ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਸਭ ਠੀਕ ਠਾਕ ਜੀ।
ਚਲੋ ਠੀਕ ਹੀ ਚਾਹੀਦਾ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾ ਭਾਜੀ ਦਿੱਤੀ ਜੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9781984725।
ਠੀਕ ਹੈ। ਤੇ ਅੱਜ ਸਾਰੀ ਵੈਰਾਈਟੀ ਆ, ਤੋਕੜ ਗੱਬਣ, ਸੱਜਰ ਤੋਕੜ।
ਸਾਰੀ ਵੇ। ਹਾਂਜੀ ਹਾਂਜੀ, ਹੌਲਾ ਹੀ ਪਾਇਆ ਜੀ।
ਠੀਕ ਹੈ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ ਸਾਹੀਵਾਲ ਆ ਜਿਹੜੇ,
ਕੱਦ ਭਾਜੀ ਵੇਖੋ।
ਉੱਚਾ ਕੱਦ ਕਾਠ ਆ ਤੇ ਹੈਗੇ ਵੀ ਸਾਹੀਵਾਲ ਚ ਆ।
ਹਾਂਜੀ, ਇਹਨੂੰ ਭਾਜੀ 7 ਮਹੀਨੇ 2-4 ਦਿਨ ਘੱਟ ਆ, ਵੱਧ ਨਹੀਂ ਹੈਗਾ।
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਆ? ਅੱਛਾ ਅੱਛਾ,
7 ਮਹੀਨਿਆਂ ਤੋਂ। ਹਾਂ, ਤੇ ਕੋਈ 6.5 ਦੀ ਮੰਨ ਕੇ ਲੈ ਲੇ, ਚੈੱਕ ਕਰਾ ਕੇ ਠੰਡਾ ਟੀ ਗੱਲਬਾਤ ਆ ਜੀ।
ਠੀਕ ਹੈ। ਅੱਛਾ, ਤੇ ਠੀਕ ਹੈ।
ਹਾਂਜੀ, ਆਹ ਲਫਾਫਾ ਟੰਗਿਆ, ਚੈੱਕ ਕਰਾਤੀ ਆ।
ਤੇ ਦੁੱਧ ਦਿੰਦੀ ਆ?
ਦੁੱਧ ਨਹੀਂ ਭਾਈ ਦਿੰਦੀ, ਦੁੱਧ ਬੰਦ ਆ।
ਅੱਛਾ, ਦੁੱਧ ਬੰਦ ਕਰਤਾ। ਠੀਕ ਹੈ।
ਹਾਂਜੀ,
ਤੇ ਆਹ ਲਿਫਾਫਾ ਜਿਹੜਾ ਤਾਜ਼ਾ ਹੀ ਟੰਗਿਆ ਵਾ, ਮਤਲਬ ਤੁਸੀਂ ਹੱਥੀਂ ਚੈੱਕ ਕਰਾ ਲਈ ਆਪ ਇੱਕ ਵਾਰੀ।
ਮੈਂ ਭਾਜੀ ਆਪਣੇ ਘਰੇ ਕਰਾਈ ਲਿਆ, ਫਿਰ ਪੈਸੇ ਵੀਰਾਂ ਨੂੰ ਪਾਏ।
ਠੀਕ ਹੈ। ਬਾਕੀ ਇਹ ਹੈ ਕਿ ਗਾਂਹ ਵੀ ਕੋਈ ਚੈੱਕ ਕਰਾ ਕੇ ਖੜਿਆ ਕਰੇ। ਬਾਕੀ ਗਰਮੀ ਦਾ ਮੌਸਮ ਹੈ, ਕਈ ਵਾਰੀ ਕਈ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਵਾ, ਤੇ ਇਸ ਕਰਕੇ ਆਪਣਾ ਪਹਿਲਾਂ ਹੀ ਚੈੱਕ ਕਰਾ ਕੇ ਖੜਿਆ ਕਰੋ।
ਐ ਕੀ ਦੂਜਾ ਸੂਆ ਸੁਣਾ ਭਾਜੀ।
ਕੱਦ ਕਾਠ ਇਹਦਾ ਪੂਰਾ ਉੱਚਾ ਵਾ, ਸੋਹਣੀ ਸਾਹੀਵਾਲ ਆ।
ਇਹ 46,000 ਦੀ ਭਾਜੀ ਆਈ ਆ।
ਅੱਛਾ
40 ਤੇ 6 46,000 ਦੀ ਉਹ ਵੀਰਾਂ ਦੇ ਵੀ ਲਏ ਹਾਂ।
ਅੱਛਾ,
ਦੁੱਧ ਚੰਗਾ ਭਰਿਆ ਪਹਿਲੇ ਸੂਏ ਵਰਗੀ, ਦੂਜਾ ਸੂਆ ਸੂਣਾ ਜੀ।
ਕਿੰਨਾ ਕੁ ਭਰਿਆ ਇਹਨੇ ਪਹਿਲੇ ਸੂਏ?
ਦੁੱਧ ਕਹਿੰਦੇ ਵੀ 16-17 ਕਿਲੋ ਭਰਿਆ, ਪਤਾ ਨਹੀਂ ਹੁਣ ਆਪਾਂ ਕਿਹੜਾ ਚੋਈ ਆ।
ਅੱਛਾ, ਠੀਕ।
ਹਾਂਜੀ, ਤੇ 14-15 ਕਿਲੋ ਦੁੱਧ ਦੀ ਮਰਦੀ ਬੈਠ, ਕੱਦ ਕਾਠ ਵਾਲੀ ਆ।
ਕੱਦ ਕਾਠ ਤੇ ਉੱਚਾ ਆ।
ਹਾਂ, ਤੇ 46,000 ਦੀ ਆਈ ਜੀ। ਥਣ ਥੁਣੇ ਕਰੀ ਐ ਵਿਖਾ ਦਿਓ ਇੱਕ ਵਾਰੀ ਵੀਰਾਂ।
ਇੱਕ ਮਿੰਟ ਇੱਥੇ ਦਿਖਾ ਦਿੰਦੇ ਥਣ ਇਹਦੇ। ਆਹ ਦੇਖ ਸਕਦੇ ਜੀ, ਥੋੜੀ ਜਿਹੀ ਲੱਤ ਸਹੀ ਕਰਾਇਆ ਵਾਲੀ। ਆਹ ਦੇਖ ਸਕਦੇ, ਅਗਲੇ ਪਿਛਲੇ ਥਣ ਇਹਦੇ ਲਾਗੇ ਤੋਂ ਦੇਖ ਸਕਦੇ। ਪਿਛਲੇ ਥਣਾਂ ਦਾ ਸਾਈਜ਼ ਥੋੜਾ ਜਿਹਾ ਗਾੜੀਆਂ ਨਾਲੋਂ ਫਰਕ ਹੈ, ਬਾਕੀ ਪਿਛਲੇ ਪਿਛਲੇ ਨਾਲ ਪੂਰੇ ਆ ਤੇ ਅਗਲੇ ਅਗਲੇ ਨਾਲ ਜਿਹੜਾ ਸਾਈਜ਼ ਹੈ ਬਰਾਬਰ ਜੇ ਆ।
ਛੋਟਾ ਭਾਜੀ। ਉਹ ਵੀਰ ਆਂਦਾ ਸੀ ਵੀ ਐ ਪੂਰਾ ਥਣ ਨਖੇੜ ਲੈਂਦੀ ਜਾਂ ਸੁੰਦੀ ਆ, ਹਾਂ ਪੂਰੀ ਬਣਦੀ ਆ।
ਅੱਛਾ, ਠੀਕ ਹੈ।
ਤੇ ਬਾਕੀ ਆਪਣੇ ਬਾਕੀ ਟਾਈਮ ਨਾਲ ਹੀ ਆ ਭਾਜੀ।
ਬਾਕੀ ਚਲੋ ਹੁਣ ਤੇ ਉਹ ਤੇ ਜਿਹੜੇ ਵੀਰ ਸੂਝਵਾਨ ਨੇ ਉਹਨਾਂ ਨੂੰ ਪਤਾ ਹੀ ਆ ਸਾਰਾ ਵੀ।
ਹਾਂਜੀ, ਤੇ ਬਾਕੀ ਭਾਜੀ ਜਿੰਨੇ ਵੀ ਮੇਰੇ ਵੀਰ ਨੇ ਡੰਗਰ ਲਿਆਣਾ ਨਾ, ਤਿੰਨਾਂ ਜਿਹੜਾ ਤੋਕੜ ਡੰਗਰ ਖੜਦਾ, 3 ਦਿਨਾਂ ਦੀ ਸਾਡੀ ਗਰੰਟੀ ਆ।
ਹਾਂਜੀ। ਅੱਛਾ, 3 ਦਿਨਾਂ ਤੋਂ ਬਾਅਦ ਕੋਈ ਜਿੰਮੇ ਕੋਈ।
3 ਦਿਨਾਂ ਬਾਅਦ ਮੁੜ ਕੇ ਨਾ ਸਾਨੂੰ ਕਵੇ ਕੋਈ, ਚੈੱਕ ਜਾ ਕੇ ਕਰਾ ਕੇ ਸਾਨੂੰ ਦੱਸ ਦਿਆ ਕਰੇ।
ਅੱਛਾ ਅੱਛਾ,
ਠੀਕ ਹੈ ਨਾ ਗੱਲ, ਕਿਉਂਕਿ ਅਸੀਂ ਕਰਾਈਆਂ ਹੁੰਦੀਆਂ, ਉਹ ਨੁਕਸਾਨ ਹੋ ਜੇ ਫਿਰ।
ਠੀਕ ਹੈ।
ਹਾਂਜੀ ਹਾਂਜੀ, 3 ਦਿਨਾਂ ਬਾਅਦ ਕਰਾ ਲਿਆ ਕਰੇ।
ਇਹ ਹੈ ਕਿ ਜਿੱਦਣ ਖੜਦੇ ਆ ਉਦਣ ਤੋਂ 3 ਦਿਨ ਉਹ ਰੱਖ ਲਏ, ਜਿੱਦਣ ਗੱਡੀ 'ਚ ਲੱਦੀ ਗਈ ਉਹ ਤੋਂ 3 ਦਿਨ ਤੱਕ ਤੁਹਾਡੀ।
ਹਾਂਜੀ, 3 ਦਿਨਾਂ ਬਾਅਦ ਕਰਾ ਲਿਆ ਕਰੇ, ਠੀਕ ਹੈ, ਉਹ ਮੁੜ ਕੇ ਨਾ ਕੋਈ ਕਹੇ।
ਠੀਕ ਹੈ।
ਹਾਂਜੀ, ਹਾਂ, ਹੋਰ ਵੀ ਕਿਸੇ ਨੇ ਵੀਰ ਨੇ ਸਾਡੇ ਕੋਲ ਖੜੇ ਆ ਤੇ ਸਾਨੂੰ ਕਰਾ ਲਿਆ ਕਰੇ ਚੈੱਕ ਆਪਣੇ।
ਇਹ ਨਹੀਂ ਕਿ ਇਕੱਲਾ ਇਹੀ ਵੀਡੀਓ 'ਚ, ਹਰ ਕਿਸੇ ਵੀਡੀਓ 'ਚ ਹੀ ਆ। ਹਾਂਜੀ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਹੁਣ ਤੇ ਅੱਜ ਹੀ ਦੇ ਦੇਣੀ ਆਪਾਂ, ਦੇ ਦਈਏ 28,000 ਦੀ ਵਛੀ।
ਕਿੰਨੇ ਦੀ? ਵਿੱਚੋਂ ਕਰੀਏ ਮਾਣ ਤਾਨ, ਸਾਂਭਣੀ ਵੀ ਆ ਕਿਸੇ ਵੀਰ ਨੇ।
8 ਹੀ ਕਰ ਦਈਏ, 20,000 ਦੀ ਦੇ ਦਈਏ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ, ਕਰਾ ਲਓ ਮਾਨ ਤੁਸੀਂ ਹੋਰ।
ਛੱਡ ਦਈਏ ਯਾਰ।
1000 ਨਾ ਛੱਡੀਏ, ਉਹਦੇ ਦੋ ਹੀ ਛੱਡੀਏ 20 ਚੋਂ, 18,000 ਦੀ ਦੇ ਦਈਏ।
ਅੱਛਾ ਅੱਛਾ, 18,000 ਦੀ ਦੇ ਦੋਗੇ।
18,000 ਦੀ ਦੇਣੀ, ਵੇਖ ਲਓ ਏਡੀ ਵੈੜ ਹੁੰਦੀ 18,000 ਦੀ।
ਠੀਕ ਹੈ।
ਹਾਂਜੀ, 10-12,000 ਦੀ ਤਾਂ ਭਾਜੀ ਉਸ ਤਰ੍ਹਾਂ ਹੀ ਆ।
ਮਤਲਬ ਕਿ ਜਿੱਦਣ ਇਹ ਤਿਆਰ ਹੋਈ ਤੇ 3-4 ਗੁਣਾ ਹੀ ਕਰੂਗੀ ਫਿਰ।
ਹਾਂਜੀ, 45-46 ਹਜ਼ਾਰ ਦੀ ਭਾਜੀ ਹੈਗੀ ਆ। ਹੱਥੋਂ
ਚਲੋ ਬਾਕੀ ਜਿਹੋ ਜੀ ਗਾਂ ਵਾ,
ਹੋ ਸਕਦਾ 50 ਦੀ ਵਿਕ ਜੇ ਭਾਜੀ।
ਸੋਹਣੇ ਵੇਖਣ 'ਚ ਤੇ ਸੋਹਣੀ ਆ, ਬਾਕੀ ਅੱਗੇ ਵੀਰ ਸੂਝਵਾਨ ਆ ਵੇਖਣ ਵਾਲੇ, ਕੱਦ ਕਾਠ ਚੰਗਾ ਵਾ।
ਹਾਂ, ਧੁੰਨ ਧੁੰਨ ਵਾਲੀ। ਹਾਂ, ਟਿੱਪ ਕੇ ਲਿਆਂਦੀ ਭਾਜੀ, ਥਣ ਟਿੱਪ ਕੇ ਲਿਆਂਦੇ, ਟਿੱਪ ਕੇ ਦਵਾਂਗੇ।
ਅੱਛਾ, ਚੱਲਦੇ ਥਣ ਦੋਗੇ ਸਾਰੇ।
ਹਾਂ, ਸਾਰੇ ਚਾਰੇ ਇੱਕੋ ਜਿਹੇ ਥਣ ਆ, ਟਿੱਪ ਕੇ ਕੋਈ ਮੇਰਾ ਵੀ ਲੈ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਆ ਸੂਈ ਜੇ,
ਇਹ ਸੂਈ ਜੇ ਵੱਛੀ ਵਿਖਾਓ ਇਹਦੀ ਕਿੱਡਾ ਦੀ ਹੈ
ਆ ਜਰਸੀ ਵੱਛੀ ਜੇ ਇਹਦੇ ਮਗਰ, ਸੋਹਣੀ ਵੱਛੀ ਆ ਇਹਦੇ ਮਗਰ। ਆਹ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਆ ਇਹਦਾ।
ਭਾਈ। ਵੱਛੀ ਦਾ ਮੁੱਲ ਲੈਣਾ, ਗਾਂ ਦਾ ਨਹੀਂ ਲੈਣਾ।
ਠੀਕ ਆ। ਅੱਛਾ,
ਗਾਂ ਤੇ ਜਿਸ ਤਰ੍ਹਾਂ ਦੀ ਹੈਗੀ ਹੈਗੀ, ਵੱਛੀ ਬੜੀ ਸੋਹਣੀ ਹੈ।
ਤੇ ਜੇ ਕੋਈ ਕਵੇ ਕਿ ਵੱਛੀ ਰੱਖ ਲਓ ਤੇ ਗਾਂ ਹੱਥ ਰਹਿੰਦੇ ਤਾਂ ਫਿਰ।
ਨਹੀਂ ਭਾਜੀ, ਫੇਰ ਏਦਾਂ ਨਹੀਂ ਨਾ, ਦੋਵੇਂ ਚੀਜ਼ਾਂ ਦਵਾਂਗੇ ਇਕੱਠੀਆਂ ਹੀ।
ਠੀਕ ਹੈ, ਠੀਕ ਹੈ।
ਆ ਵੇਖ ਲਓ, ਇਹਦੇ ਕੋਲ ਦੁੱਧ ਭਾਜੀ ਮਾਸਾ ਵੱਧ ਹੀ ਹੋਊਗਾ, 6.5 ਨਾਲ ਕੋਈ ਸੌਦਾ ਕਰ ਲੇ।
ਅੱਛਾ
ਤੇ ਮੰਨ ਲਓ ਸੇਵਾ ਸੂਵਾ ਵਾਲੇ ਘਰੋਂ ਨਹੀਂ ਏਡੀ ਆਈ, ਤੇ 2 ਕਿਲੋ ਹੋਰ ਵਾਧੂਗੀ, 8 ਕਿਲੋ ਦੁੱਧ ਲਾ ਕੇ ਬੰਨੇ ਦੇਈ ਜਾਊਗੀ।
ਅੱਛਾ,
ਬਾਕੀ ਚਾਰੂ ਚੂਰੂ ਚੰਗੀ ਰਾਤ ਦੀਆਂ ਆਈਆਂ ਜੀ, ਜਰਸੀ ਜੀ।
ਠੀਕ ਹੈ। ਬਾਕੀ ਹੈਗੀ ਇਹ ਵੀ ਜਰਸੀ ਜਿਹਾ ਤੇ ਚਾਹ ਪਾਣੀ ਦਾ ਸਾਰੀਆਂ ਗਰਮੀਆਂ ਵਧੀਆ ਸਾਰੀ ਜਾਣਾ ਇਹਨੇ।
ਹਾਂ, ਬੜਾ ਵਧੀਆ ਭਾਜੀ, ਬੜਾ ਵਧੀਆ ਦੁੱਧ 6 ਕਿਲੋ ਪੱਕਾ ਹੋਊਗਾ
ਬਾਕੀ ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਗਰਮੀ ਦੀ ਏਡੀ ਪਰਵਾਹ ਹੁੰਦੀ ਹੈ ਤੇ ਨਾ ਕੁਝ, ਘੱਟ ਸਾਂਭ 'ਚ ਜਿਹੜਾ ਵਾ ਚੱਲ ਜਾਂਦੀਆਂ।
ਦੁੱਧ ਭਾਜੀ, ਲੀਟਰ ਵਾਲਾ ਦੱਸਿਆ ਆਪਾਂ। ਇਹ ਗਾਲਾ ਤਾਂ ਭਾਵੇਂ 8 ਕਿਲੋ ਵਿੱਚ ਚਵਾਈ ਬੜੀ ਆ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਭਾਈ 18,000 ਜੀ।
18,000 ਹੈ, ਵਿੱਚੋਂ ਕਰਨੀ ਛੋਟ ਛਾਟ?
ਹਾਂਜੀ, ਤਿੰਨ ਹੀ ਖੜ ਦਾਂਗੇ, 15,000 ਦੀ ਬੈਠ ਦੇ ਦਾਂਗੇ, 15,000 ਦੀ ਦੇ ਦਾਂਗੇ।
ਅੱਛਾ, 15,000 ਦੀ ਦੇ ਦੇ।
500 ਭਾਜੀ ਹੋਰ ਛੋੜ ਹੋ ਜੂਗੀ, 14,000 ਦੀ ਦੇਣੀ।
ਅੱਛਾ,
ਹਾਂ ਨਾ, 14 ਹੀ ਦੇ ਦਾਂਗੇ, 14 ਮੂੰਹ ਚ ਨਿਕਲ ਗਿਆ ਜੀ। ਆਹ ਵੇਖ ਲਓ ਠੰਡੀ ਤੇਰੀ।
ਠੀਕ ਆ, ਠੀਕ ਆ।
ਬਾਕੀ ਮੇਰਾ ਵੀਰ ਹੁਣ ਛੋੜ ਹੀ ਹੋਣੀ ਜੇ 14,000 ਚ।
ਅੱਛਾ,
ਹਾਂਜੀ, ਕਿਉਂਕਿ ਮਗਰ ਵੱਛੀ ਹੈ, ਤੁਹਾਨੂੰ ਪਤਾ ਦੁੱਧ 6 ਕਿਲੋ ਹੈਗਾ, 6 ਕਿਲੋ ਦੁੱਧ ਪੱਕਾ ਹੈਗਾ ਜੀ।
ਹਾਂਜੀ ਹਾਂਜੀ, ਪੱਕਾ ਹੈਗਾ 6 ਲੀਟਰ।
ਇਹ ਨਹੀਂ ਵੀ ਕਿ ਗਲਾ, 6 ਕਿਲੋ ਦੁੱਧ ਹੈਗਾ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਐਂਡ ਤੇ, ਇਹ ਤੋਕੜ ਜੇ।
ਇਹ ਭਾਜੀ 3 ਮਹੀਨੇ ਦੀ ਗਾਂ ਸੂਈ ਜੇ, ਤੇ ਮੰਨ ਲਓ ਆਪਣੇ ਕੋਲ ਗਾਂ ਗਈ ਸੀ, ਤੇ ਦੁੱਧ ਮੰਨ ਲਓ ਇਹਨੇ ਦਿੱਤਾ ਜੇ 13-14 ਕਿਲੋ ਮਿਣ ਕੇ ਦਿੱਤਾ ਉਹਨਾਂ ਵੀਰਾਂ ਨੂੰ, ਤੇ ਇਹਨੇ ਭਾਜੀ ਸੇਵਾ ਹੀ ਨਹੀਂ ਕੀਤੀ ਉਹਨਾਂ ਦੇ।
ਅੱਛਾ ਅੱਛਾ ਅੱਛਾ,
ਹਾਂ, ਸਾਂਭੀ ਰੰਗ ਬਾਜ ਵਾਲੀ ਬਾਕੀ ਵੱਛੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ, ਬਹੁਤ ਮਾਰੇਗਾ ਭਾਜੀ।
ਸਾਂਭੀ ਬੜੀ ਘੱਟ ਆ ਜਨ। ਹਾਂ, ਦੇਖ ਸਕਦੇ ਸਰੀਰਾਂ ਥੋੜੀ ਕੁ ਲਿੱਸੀ ਆ।
ਹਾਂਜੀ, ਇਹ ਭਾਜੀ ਇਸ ਤਰ੍ਹਾਂ ਬਹਿਣਾ, ਕੋਈ ਨਹੀਂ, ਇਹਨੂੰ ਭੂਰ ਨਹੀਂ ਆ, ਕੋਈ ਛੱਟਾ ਨਹੀਂ ਹੈਗਾ।
ਠੀਕ ਆ।
ਇਹ ਨਹੀਂ ਆ ਵੀ ਪਤਾ ਨਹੀਂ ਕੀ ਗੱਲ ਆ। ਆਹ ਵੇਖੋ ਨਾੜਾਂ ਨੂੜਾਂ ਭਾਜੀ। ਦੁੱਧ ਭਾਜੀ ਅਜੇ ਵੀ ਮੈਂ 10 ਕਿਲੋ ਕਰ ਦੂੰ ਇਸ ਥੱਲੇ।
ਕਿੰਨਾ ਹੁਣ ਕਿੰਨਾ?
ਹੁਣ ਭਾਈ 7 ਕਿਲੋ ਆ। ਮਗਰ ਮਾਰੋ ਕੈਮਰਾ ਇੱਧਰ ਦੇਖੋ, ਪੱਕਾ ਦੁੱਧ 7 ਕਿਲੋ ਕੇ, ਪੱਕਾ ਦੁੱਧ ਭਾਈ 7 ਕਿਲੋ ਹੋਊਗਾ।
ਪੱਕਾ ਹੈਗਾ 7 ਲੀਟਰ। ਠੀਕ ਆ। ਇਹ ਆ ਕਿ ਸਾਂਭੀ ਸੁੰਭੀ ਘੱਟ ਆ ਹਨਾ।
ਇੱਧਰ ਵੀ ਭਾਜੀ ਮਾਰ ਦੋ ਥਣਾਂ ਦੀ ਕੈਮਰਾ। ਹਾਂ, ਚਾਰੇ ਥਣ ਇੱਕੋ ਜਿਹੇ ਜੇ।
ਆਹ ਦੇਖ ਸਕਦੇ। ਠੀਕ ਆ।
ਹਾਂਜੀ, ਉਹ ਭਾਈ ਦੂਜਾ ਜੇ ਐਤਕੀ ਤੀਜਾ ਸੂਣੀ ਆ ਤੇ ਪਹਿਲੀ ਤਰੀਕ ਦਾ ਇਹਨੂੰ ਟੀਕਾ ਵੀ ਭਰਾਇਆ ਜੀ ਉਹਨਾਂ ਵੀਰਾਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਅੱਜ ਮੰਨ ਲਓ 17 18 ਤਰੀਕ ਹੋ ਗਈ ਆ, ਪਹਿਲੀ ਤਰੀਕ ਦਾ ਟੀਕਾ ਵੀ ਭਰਾਇਆ ਜੀ।
ਹਾਂਜੀ। ਠੀਕ ਹੈ।
ਬਾਕੀ ਕੋਈ ਭੂਰ ਨਹੀਂ ਹੈ, ਕੋਈ ਛੱਟਾ ਨਹੀਂ ਹੈ ਗਾਂ ਦਾ। ਤੇ 3 ਮਹੀਨੇ ਦੀ ਗਾਂ ਸੂਈ ਇਹਦੀ, ਮੇਰੇ ਕੋਲ ਭਾਜੀ ਵੀਡੀਓ ਵੀ ਆਈ ਸੂਈ ਦੀ।
ਤੇ ਇਹਦਾ ਮੁੱਲ? ਠੀਕ ਹੈ।
ਕੋਈ ਮਹੀਨਾ ਵੇਖ ਲੈ, ਤਰੀਕ ਵੇਖ ਲੈ, ਮੈਂ ਵੀਡੀਓ ਨੂੰ ਪਾ ਦੂੰਗਾ।
ਤੇ ਇਹ ਕਿੰਨੇ ਦੀ ਦੇ ਦਈਏ?
ਫਿਰ ਲੈ ਲੈ ਕੋਈ ਭਾਜੀ, ਜੇ ਤੇ ਮੈਂ ਇੱਕ ਦੋ ਦਿਨ ਸਾਂਭ ਲੈਂਦਾ ਨਾ, ਫਿਰ ਤੇ ਭਾਵੇਂ ਇਹ ਵੀ 20,000 ਦੀ ਵੇਚ ਦਿੰਦੇ।
ਹਾਂਜੀ।
ਹੁਣ ਭਾਜੀ ਮੁੱਲ ਇਹਦਾ 17,000 ਜੀ।
17,000 ਹੈ।
ਹਾਂ,
ਛੋਟ ਛਾੜ ਵਿੱਚ?
14 ਦੀ ਦੇ ਦਈਏ, 13 ਦੀ ਭਾਜੀ ਦੇ ਦਈਏ, 13,000 ਦੀ ਦੇ ਦਈਏ।
ਅੱਛਾ, ਇਹ ਵੀ 14,000 ਦੀ ਦੇ ਦੋ। 13,000 ਦੀ। ਠੀਕ ਹੈ।
ਹਾਂਜੀ, ਤੇ ਜੇ ਕੋਈ ਜੋੜਾ ਹੀ ਖੜੂ ਨਾ, ਉਹ ਗਾਂ ਤੇ ਆਹ ਗਾਂ, ਫਿਰ 28,000 ਦਾ ਹੋਣਾ ਜੀ।
ਹਾਂਜੀ।
14 14,000 ਦੀ, 14 14,000 ਚ ਪਾਤਾ, ਕੋਈ ਗੱਲ ਨਹੀਂ, ਫਿਰ ਵੇਖੀ ਜਾਊਗਾ।
ਅੱਛਾ, 14। ਅੱਜ ਸਾਰਾ 14 14 ਲਈ ਆ ਕੰਮ ਗਏ।
ਤੇ ਜੇ ਇੱਕ ਕੱਲੀ ਲਊਗਾ ਉਹ ਭਾਜੀ ਫਿਰ 18 ਦੀ ਕਿਹਾ ਤੇ ਇਹ 13 ਦੀ ਕਿਹਾ ਜੀ।
ਠੀਕ ਹੈ। ਅੱਛਾ। ਠੀਕ ਹੈ।
ਹਾਂਜੀ, ਜੇ ਕੋਈ ਜੋੜਾ ਲਊ 28 ਦਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਹੈ ਕਿ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ, ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।